ਸਾਨੂੰ ਲੋਕਾਂ ਨੂੰ ਸੋਚਣਾ ਚਾਹੀਦਾ ਜਿਨ੍ਹਾਂ ਨੇ ਇਹਨਾਂ ਲੋਕਾਂ ਨੂੰ, ਘਟੀਆ ਲੋਕਾਂ ਨੂੰ ਇੱਕ ਹੋ ਕੇ ਵੋਟਾਂ ਪਾਈਆਂ ਨਾ। ਨੀ ਤੂੰ ਰੋਲ ਤੇ ਸੜਕਾਂ ਤੇ ਮਾਪੇ ਵੇ ਦੌਰਿਆਂ ਤੇ ਰਹਿਣ ਵਾਲਿਆ, ਵੇ ਖੱਟਰਾ ਕਰਾ ਲਈ ਬੇਇੱਜ਼ਤੀ, 3 ਫੁੱਟ ਦਾ ਬੈਰੀਕੇਡ ਲਾ ਕੇ, ਵੇ ਖੱਟਰਾ ਕਰਾ ਲਈ ਬੇਇੱਜ਼ਤੀ।
ਸੰਯੁਕਤ ਮੋਰਚੇ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਕਿ ਵੱਖ-ਵੱਖ ਨੌਜਵਾਨ ਆਗੂ ਇਸ ਸੰਘਰਸ਼ ਦਾ ਹਿੱਸਾ ਬਣ ਰਹੇ ਨੇ। ਤਾਂ ਸਾਡੇ ਨਾਲ ਪੰਜਾਬ ਦੇ ਬਹੁਤ ਹੀ ਮਸ਼ਹੂਰ ਜਾਣੇ ਮਾਨੇ ਆਗੂ ਕਹਿ ਲਈਏ jasleen patiala ਮੌਜੂਦ ਹੈ। ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ on air.
Thank you ਜੀ, thank you.
ਸਭ ਤੋਂ ਪਹਿਲਾਂ ਤੇ ਤੁਸੀਂ ਪੰਜਾਬ ਦੇ ਵਿੱਚ ਹਮੇਸ਼ਾ ਹੀ ਹੱਕਾਂ ਦੇ ਪੰਜਾਬ ਦੀ ਆਵਾਜ਼ ਉਠਾਈ ਹੈ। ਅੱਜ ਇਸ ਮੋਰਚੇ ਦੇ ਵਿੱਚ ਆਏ ਆ, ਵੱਡੀ ਸਟੇਜ ਤੋਂ ਪੰਜਾਬ ਵਾਸੀਆਂ ਨੂੰ ਸੰਬੋਧਨ ਕੀਤਾ ਹੈ, ਕਿੱਦਾਂ ਲੱਗਾ?
ਬਹੁਤ ਵਧੀਆ ਲੱਗ ਰਿਹਾ ਤੇ ਬਸ ਇਹੀ ਕਾਲਾ ਕਾਨੂੰਨ ਦਾ ਜਜ਼ਬਾ ਹੈ, ਉਸ ਜਜ਼ਬੇ ਨੂੰ ਜਗਾਉਣ ਲਈ ਅੱਗੇ ਹੋਈਆਂ ਤੇ ਜਾਗਦੇ ਰਹੋ ਦਾ ਜੋ ਹੋਕਾ ਦਿੱਤਾ ਏ, ਬਸ ਇਸ ਜੰਗ ਨੂੰ ਜਿੱਤ ਲਾਂ, ਜਿੱਤਣ ਦੀ ਰੱਬ ਅੱਗੇ ਅਰਦਾਸ ਕਰ ਰਹੀ ਹਾਂ ਸੱਚੇ ਪਾਤਸ਼ਾਹ ਅੱਗੇ। ਬਸ ਸੋਚਦੀ ਹਾਂ ਵੀ ਕੁਛ ਆਉਣ ਵਾਲੇ ਟਾਈਮ 'ਚ ਜੰਗ ਜਿੱਤ ਲਈਏ।
ਵੱਡੀ ਗੱਲ ਇਹ ਹੈ ਕਿ ਕਾਫੀ ਲੰਮੇ ਸਮੇਂ ਤੋਂ ਸਾਡਾ ਸੰਘਰਸ਼ ਚੱਲ ਰਿਹਾ ਹੈ। ਕਰੀਬ 8 ਮੀਟਿੰਗਾਂ ਸਰਕਾਰ ਦੇ ਨਾਲ ਸਾਡੀਆਂ ਹੋ ਚੁੱਕੀਆਂ ਨੇ, ਪਰ ਵੱਡੇ ਪੱਧਰ ਤੇ ਸੰਘਰਸ਼ ਹੋਣ ਦੇ ਬਾਵਜੂਦ ਵੀ ਦੂਜੇ ਪਾਸਿਓਂ ਸਾਨੂੰ ਕੋਈ ਅਜੇ ਵੀ ਜੋ ਸਹੀ ਜਵਾਬ ਹੈ ਉਹ ਨਹੀਂ ਮਿਲ ਰਿਹਾ।
ਬਸ ਕਿਆ ਕਰੀਏ ਜੀ, ਗੰਦੀਆਂ ਸਰਕਾਰਾਂ ਨੇ। ਸਾਨੂੰ ਲੋਕਾਂ ਨੂੰ ਸੋਚਣਾ ਚਾਹੀਦਾ ਜਿਨ੍ਹਾਂ ਨੇ ਇਹਨਾਂ ਲੋਕਾਂ ਨੂੰ, ਘਟੀਆ ਲੋਕਾਂ ਨੂੰ ਇੱਕ ਹੋ ਕੇ ਵੋਟਾਂ ਪਾਈਆਂ ਨਾ, ਸਭ ਕੁਝ ਕੀਤਾ, ਪਰ ਅਸੀਂ ਇਹ ਚੀਜ਼ਾਂ ਨੂੰ ਲਾਈਕ ਨਹੀਂ ਕਰਦੇ ਹਨਾ। ਤੇ ਹੁਣ ਅੱਗੇ ਅੱਗੇ ਵਾਰੀ ਸਮਝੋ, 2022 ਚ ਮੌਕਾ ਏ, 22 ਚ ਸਮਝ ਜਾਓ।
ਇਸ ਸੰਘਰਸ਼ ਦੇ ਵਿੱਚ ਜਿੱਥੇ ਵੱਡੇ ਪੱਧਰ ਤੇ ਸਾਡੇ ਕਿਸਾਨ ਆਗੂ ਨੌਜਵਾਨ ਬੈਠੇ ਨੇ, ਤਾਂ ਉੱਥੇ ਬਜ਼ੁਰਗ ਸਾਡੇ ਜੋ ਸੜਕਾਂ ਤੇ ਰੋਲ ਰਹੇ ਨੇ, ਕਿਉਂਕਿ ਠੰਡ ਦਾ ਬਹੁਤ ਮਾਹੌਲ ਹੈ। ਜਦੋਂ ਅਸੀਂ ਵੇਖਦੇ ਹਾਂ ਜਿਸ ਵੇਲੇ ਮੀਂਹ ਪੈ ਜਾਂਦਾ ਹੈ ਤਾਂ ਬੁਰਾ ਹਾਲ ਹੋ ਜਾਂਦਾ ਹੈ। ਕਿਸ ਤਰ੍ਹਾਂ ਵੇਖਦੇ?
ਨੀ ਤੂੰ ਰੋਲ ਤੇ ਸੜਕਾਂ ਤੇ ਮਾਪੇ ਵੇ ਦੌਰਿਆਂ ਤੇ ਰਹਿਣ ਵਾਲਿਆ, ਤੂੰ ਰੋਲ ਤੇ ਸੜਕਾਂ ਤੇ ਮਾਪੇ ਵੇ ਦੌਰਿਆਂ ਤੇ ਰਹਿਣ ਵਾਲਿਆ, ਤੇਰੀ ਜੀਭ ਤੇ ਪਰਿੰਡ ਲੜ ਜਾਵੇ ਦੌਰਿਆਂ ਤੇ ਰਹਿਣ ਵਾਲਿਆ, ਤੇਰੀ ਜੀਭ ਤੇ ਪਰਿੰਡ ਲੜ ਜਾਵੇ ਦੌਰਿਆਂ ਤੇ ਰਹਿਣ ਵਾਲਿਆ। ਇਹ ਦੇਖੋ ਸਾਡੇ ਮਾਂ-ਬਾਪ ਸੜਕਾਂ ਤੇ ਰੋਲ ਤੇ ਬੜਾ ਦੁੱਖ ਲੱਗਦਾ ਹੈ। ਅੱਤ ਕਹਿਰ ਦੀ ਸਰਦੀ ਪੈ ਰਹੀ ਆ, ਜਿਨ੍ਹਾਂ ਦਾ ਮਾਂ-ਬਾਪਾਂ ਦਾ, ਸਾਡੇ ਪਿਓਆਂ ਦਾ, ਸਾਡੇ ਬਜ਼ੁਰਗਾਂ ਦਾ ਘਰ ਬੈਠ ਕੇ ਆਰਾਮ ਕਰਨ ਦਾ ਟਾਈਮ ਸੀ, ਉਹਨਾਂ ਨੂੰ ਸੜਕਾਂ ਤੇ ਰੁਲਣਾ ਪੈ ਰਿਹਾ ਆਪਣੀ ਜ਼ਮੀਨ ਦੀ ਖਾਤਰ।
ਪੰਜਾਬ ਦੇ ਵਿੱਚ ਸੀਗੇ ਅਸੀਂ ਤਾਂ ਅਕਸਰ ਹੀ ਸਰਕਾਰਾਂ ਦੇ ਵੱਲੋਂ ਕਿਹਾ, ਵੋਟਾਂ ਲੈਣ ਦੇ ਲਈ ਕਿਹਾ ਜਾਂਦਾ ਸੀ ਜੀ ਪੰਜਾਬ ਦੀ ਨੌਜਵਾਨੀ ਨਸ਼ੇ 'ਚ ਗਲਤਾਨ ਹੈ, ਪਰ ਜਿਸ ਵੇਲੇ ਅਸੀਂ ਪੰਜਾਬ ਵੱਲੋਂ ਕੂਚ ਕੀਤਾ ਸੀ ਤਾਂ ਉਹਨਾਂ ਨੌਜਵਾਨਾਂ ਨੇ ਬੈਰੀਕੇਡ ਚੱਕ ਚੱਕ ਕੇ ਮਾਰੇ ਸੀ ਸਰਕਾਰ ਤੇ।
ਬਿਲਕੁਲ। ਵੇ ਖੱਟਰਾ ਕਰਾ ਲਈ ਬੇਇੱਜ਼ਤੀ, 3 ਫੁੱਟ ਦਾ ਬੈਰੀਕੇਡ ਲਾ ਕੇ, ਵੇ ਖੱਟਰਾ ਕਰਾ ਲਈ ਬੇਇੱਜ਼ਤੀ, 3 ਫੁੱਟ ਦਾ ਬੈਰੀਕੇਡ ਲਾ ਕੇ, ਵੇ ਖੱਟਰਾ ਕਰਾ ਲਈ ਬੇਇੱਜ਼ਤੀ। ਇਹਨਾਂ ਨੇ ਬੇਇੱਜ਼ਤੀਆਂ ਕਰਕਾਈਆਂ ਨੇ, ਅਸੀਂ ਤਾਂ ਲਾ ਕੇ ਮਾਰੇ ਬੈਰੀ ਬੂਰੀ ਕੇਟ। ਔਰ ਆਉਣ ਵਾਲੇ ਟਾਈਮ 'ਚ ਐਸਾ ਕੁਝ ਕਰ ਦੇਣਗੇ ਪੰਜਾਬੀ ਨਾ ਜਾਣੇ ਕੈਸਾ।
ਜੇ ਗੱਲ ਕਰੀਏ ਸੰਘਰਸ਼ ਦੀ, ਤਾਂ ਇਸ ਸੰਘਰਸ਼ ਦੇ ਵਿੱਚ ਬਹੁਤ ਸਾਰੇ ਜੋ ਸਾਡੇ ਕਿਸਾਨ ਵੀਰ ਨੇ ਸ਼ਹਾਦਤਾਂ ਦੇ ਰਹੇ ਨੇ, ਪਰ ਜੋ ਸਿਆਸੀ ਲੋਕ ਨੇ ਉਹ ਅਜੇ ਵੀ ਰੋਟੀਆਂ ਸੇਕ ਰਹੇ ਨੇ। ਸੁਖਬੀਰ ਬਾਦਲ ਦਾ ਬਿਆਨ ਆਉਂਦਾ ਹੈ ਕਿ ਜੋ ਸ਼ਹੀਦ ਹੋ ਰਹੇ ਨੇ ਉਹ ਅਕਾਲੀ ਨੇ।
ਇੱਧਰ ਸੁਣ ਮੇਰੀ ਗੱਲ, ਹੁਣ ਕੀ ਕਰੀਏ ਇਹਨੂੰ ਕਹੀਏ?
ਹਾਂਜੀ, ਦੱਸੋ।
ਕੀ ਕਹਿਣਾ ਆਪਾਂ ਨੂੰ? ਬੋਲ। ਦੇਖੀ ਵੀ ਦੇਖੋ ਮੋਦੀਆ, ਪੰਗਾ ਤਾਂ ਤੂੰ ਲੈ ਲੈ ਜੱਟਾਂ ਨਾਲ ਜ਼ਰੂਰ, ਪਰ ਤੈਨੂੰ ਅਕਲ ਹੈ ਨਹੀਂ ਸੀ। ਹੈਂ? ਬਸ ਆ ਜਾ।
ਦੇਖੋ, ਸਾਡੇ ਬਜ਼ੁਰਗਾਂ ਦੇ ਅੰਦਰ ਕਿੰਨਾ ਜਨੂਨ ਆ, ਤੁਸੀਂ ਆਪ ਦੇਖਿਆ ਨਾ, ਸਾਡੇ ਬਜ਼ੁਰਗ ਕਿੰਨਾ ਅੱਗੇ ਆ ਕੇ ਹਨਾ ਉਹ ਕਰ ਰਹੇ ਨੇ ਨਾ। ਤੇ ਰਹੀ ਗੱਲ ਕਿ ਹਾਂ ਵੀ ਅਸੀਂ ਇਸ ਸੰਘਰਸ਼ ਨੂੰ ਜਿੱਤ ਲਾਂਗੇ ਜੀ। ਤੇ ਰਹੀ ਗੱਲ ਸੁਖਬੀਰ ਬਾਦਲ ਦੀ, ਇਹ ਤਾਂ ਵੇ ਆਫ ਟਾਕਿੰਗਸ ਕਰਦੇ ਨੇ, ਕਰਦੇ ਰਹਿਣ ਬਕਵਾਸ, ਸਾਡੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ। ਹੁਣ ਅਸੀਂ ਇਹਨਾਂ ਨੂੰ ਸਰਕਾਰ ਨਹੀਂ ਬਣਾਉਣ ਦੇਵਾਂਗੇ, ਚਾਹੇ ਕੁਛ ਵੀ ਹੋ, ਚਾਹੇ ਸਾਡੇ ਨੌਜਵਾਨਾਂ ਨੂੰ ਪਾੜਨ, ਚਾਹੇ ਕੁਛ ਵੀ ਕਰਨ, ਅਸੀਂ ਇਹਨਾਂ ਦੀ ਅਕਾਲੀ ਕਾਂਗਰਸ ਦੀ ਸਰਕਾਰ ਨਹੀਂ ਲਿਆਉਣ ਦੇ ਸਕਦੇ।
ਨੌਜਵਾਨ ਆਗੂ ਹੋਣ ਦੇ ਨਾਤੇ ਜੋ ਨੌਜਵਾਨ ਇਸ ਸੰਘਰਸ਼ ਦੇ ਵਿੱਚ ਇਕਜੁੱਟ ਹੋ ਚੁੱਕੇ, ਪੂਰਾ ਪੰਜਾਬ ਇਕਜੁੱਟ ਹੋ ਚੁੱਕਾ ਹੈ, ਕੀ ਸੰਦੇਸ਼ ਦੇਣਾ ਚਾਹੋਗੇ ਕਿ ਜਦੋਂ ਅਸੀਂ ਵਾਪਸ ਘਰਾਂ ਨੂੰ ਪਰਤੀਏ, ਪੂਰੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਇਕਜੁੱਟਤਾ ਇਹਨੂੰ ਬਰਕਰਾਰ ਰੱਖ ਸਕੀਏ?
ਬਿਲਕੁਲ ਜੀ, ਬਸ ਇਹੀ ਕਹਿਣੀ ਹੈ ਜੀ ਹੱਥ ਜੋੜ ਕੇ ਕਿ ਆਉਣ ਵਾਲੇ ਟਾਈਮ 'ਚ ਅਸੀਂ ਇਕਜੁੱਟ ਹੋ ਕੇ ਵਧੀਆ ਲੋਕਤੰਤਰ ਜੀ ਲੋਕਾਂ ਦੁਆਰਾ ਗਰਾਊਂਡ ਲੈਵਲ ਦੀ ਸਰਕਾਰ ਬਣਾ ਲਈਏ, ਜਿਹਦੇ ਵਿੱਚ ਸਾਡਾ ਰਾਜ ਹੋਵੇ, ਸਾਡੀ ਮਨਮਰਜ਼ੀ ਚੱਲੇ। ਇਹ ਨਹੀਂ ਵੀ ਸਾਡੀਆਂ ਗੁੰਡਾਗਰਦੀਆਂ ਚੱਲਣਗੀਆਂ, ਇਹ ਕੁਝ ਐਸਾ ਨਹੀਂ ਹੋਊਗਾ ਸਰਕਾਰ 'ਚ, ਸਾਡੀਆਂ ਮਨਮਰਜ਼ੀਆਂ ਚੱਲਣਗੀਆਂ, ਗੁੰਡਾਗਰਦੀਆਂ ਨਹੀਂ ਚੱਲਣਗੀਆਂ। ਸਾਡੀ ਆਪਣੀ ਸਰਕਾਰ ਹੋਊਗੀ, ਸਾਡੇ ਆਪਣੇ ਲੋਕਾਂ ਦੁਆਰਾ ਆਪਣੇ ਲੋਕ ਸਾਡੇ ਕੰਮ ਕਰਨਗੇ, ਸਾਰਾ ਕੁਝ ਫਸਟ ਕਲਾਸ ਹੋਊਗਾ।
Jasleen Patiala ਨੂੰ ਜਿੱਥੇ ਲੋਕ ਸਮਾਜ ਸੇਵੀ ਵੇਖਦੇ ਨੇ, ਉੱਥੇ ਇੱਕ ਆਗੂ ਵੀ ਦੇਖਦੇ ਨੇ। ਕਿੱਦਾਂ ਦਾ ਪੰਜਾਬ ਦੇ ਵਿੱਚ ਅੱਗੇ ਤੁਹਾਡਾ ਜੋ ਅਸੀਂ ਸਿਆਸੀ ਕਰੀਅਰ ਵੇਖ ਸਕਦੇ?
ਐਮਐਲਏ ਐਮਪੀ ਬਣਨਾ ਚਾਹੁੰਦੀ ਆ ਜੀ। ਇਹਨਾਂ ਨੂੰ ਤਾਂ ਮੈਂ ਐਸੇ ਐਸੇ ਟੋਟਕੇ ਸੁਣਾਇਆ ਕਰੂੰਗੀ ਨਾ ਜੀ, ਲੋਕ ਕਿਹਾ ਕਰਨਗੇ ਵੀ ਭਗਵੰਤ ਮਾਨ ਦਾ ਕੁਝ ਨਹੀਂ, ਜਸਲੀਨ ਤਾਂ ਉਹਦੀ ਵੀ ਮਾਂ ਗਾ। ਇਹੋ ਜਿਹੇ ਕੰਮ ਕਰਿਆ ਕਰੂੰਗੀ ਜਾ ਕੇ। ਇਹਨਾਂ ਨੂੰ ਤਾਂ ਮੈਂ ਉੱਥੇ ਕਿਹਾ ਕਰੂੰਗੀ, ਇੱਥੇ ਬੈਠ, ਬੈਠ ਥੱਲੇ, ਉੱਥੇ ਬਿਠਾਇਆ ਕਰੂੰਗੀ ਇਹਨਾਂ ਨੂੰ ਟਿਕਾ ਕੇ। ਅਰੇ ਮੇਰਾ ਪਾਰਾ ਵਾਜਿਆ ਕਰਨਾ ਵੀ ਬੈਠ ਥੱਲੇ, ਉੱਥੇ ਨਾ ਇਹਨਾਂ ਨੂੰ ਬਿਠਾਇਆ ਮੈਨੂੰ ਜਸਲੀਨ ਨਾ ਤੁਸੀਂ ਕਿਹੋ। ਇੱਕ ਵਾਰ ਮੈਂ ਉੱਥੇ ਪਹੁੰਚਣੀ ਚਾਹੀਦੀ ਆ ਬਸ, ਇੱਕ ਵਾਰ ਐਮਪੀ ਬਣ ਜਾ। ਇਹਨਾਂ ਨੂੰ ਤਾਂ ਮੈਂ ਗੱਲ ਨਹੀਂ ਹੋ ਰਹੀ, ਜਿੱਦਣ ਮੈਂ ਜਾਇਆ ਕਰਨਾ ਇਹਨਾਂ ਨੂੰ ਬਿਪਤਾ ਪੈ ਜਾ ਕਰਨੀ ਵੀ ਜਸਲੀਨ ਆ ਗਈ ਅੱਜ ਤਾਂ।
ਮੋਦੀ ਸਰਕਾਰ ਦਾ ਜੋ ਅੜੀਅਲ ਰਵੱਈਆ ਹੈ, ਕਿਉਂਕਿ ਮੀਟਿੰਗ ਫਿਰ 15 ਤਰੀਕ ਦੀ ਹੈ, ਇੱਕ ਵਾਰੀ ਦੱਸ ਦਿਓ ਵੀ ਕੀ ਕਹਿਣਾ ਚਾਹੁੰਦੇ ਜੇ ਨਾ ਮੰਨੇ?
ਮੰਨਣਾ ਤੇ ਨਾ ਮੰਨ, ਨਹੀਂ ਮੰਨਦੇ ਨਾ ਮੰਨਣ, ਕੋਈ ਗੱਲ ਨਹੀਂ, ਮਨਾ ਕੇ ਛੱਡਾਂਗੇ। ਕਹਿੰਦੇ ਚੀਰ ਦਿੰਦੇ ਆ ਪਹਾੜ ਹੁੰਦਾ ਜਿਨ੍ਹਾਂ ਨੂੰ ਜਨੂਨ, ਚੀਰ ਦਿੰਦੇ ਆ ਪਹਾੜ ਹੁੰਦਾ ਜਿਨ੍ਹਾਂ ਨੂੰ ਜਨੂਨ, ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ। ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਇਸ ਜੰਗ ਨੂੰ ਜਿੱਤ ਲਾਂਗੇ ਜੀ, ਹਨਾ? ਬਸ ਅਸੀਂ ਜਿੱਤ ਜ਼ਰੂਰ ਪ੍ਰਾਪਤ ਕਰ ਲਾਂਗੇ, ਪਰ ਜਾਰੀ ਸਾਨੂੰ ਜੰਗ ਰੱਖਣੀ ਪੈਣੀ ਹੈ ਜੀ।
ਧੰਨਵਾਦ ਜਸਲੀਨ ਟਾਈਮ ਦੇਣ ਦੇ ਲਈ। ਸੋ ਇਹ ਸਨ jasleen patiala, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਜੰਗ ਨੂੰ ਜਿੱਤਣ ਦੇ ਲਈ ਇਸ ਜੰਗ ਨੂੰ ਜਾਰੀ ਜ਼ਰੂਰ ਰੱਖਣਾ ਪਵੇਗਾ। ਨੌਜਵਾਨਾਂ ਦੇ ਵਿੱਚ ਜੋ ਜੋਸ਼ ਹੈ ਉਸ ਨੂੰ ਬਰਕਰਾਰ ਰੱਖਣਾ ਪਵੇਗਾ। ਇੱਕ ਨਾ ਇੱਕ ਦਿਨ ਜੋ ਮੋਦੀ ਸਰਕਾਰ ਹੈ ਉਸ ਨੂੰ ਝੁਕਣਾ ਪਵੇਗਾ ਤੇ ਕਾਲੇ ਕਾਨੂੰਨ ਜਲਦ ਰੱਦ ਹੋਣਗੇ।